ਆਇ ਵਾਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM RAJE ਪਰ ਸਿਆ ਗੁਰੂ ਕਰ ਜਨਮ ਮਰਨ ਦੁੱਖ ਦਾਈ ਸੱਜਣ ਸੱਚਾ ਪਾਸ ਸਭ ਇੱਛਾ ਸੋ ਸਤਨਾ ਦਾ ਵਸ ਸਤਨਾ ਨੰ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਆਪ ਹੈ ਸੁਖ ਮੇਰੇ ਅਮੀਤਾ ਪਾਚੇ ਸਤੁਰ ਪ੍ਰਣਿਤ ਬਣਾਈ ਫਿਰ ਟੌਲਿਤ ਕਤ ਹੋ ਨਾਹੀ ਅਗ ਸੁਖ ਮੇਰੇ ਮੀਤਾ ਪਛੇ ਆਨੰਦ ਪ੍ਰਵਕੀਤਾ ਪਰਮੇਸ਼ਰ ਬਣ ਤਬਣਾਈ ਸੇਵਾ ਨਮਨ ਨਿਆ ਹਰ ਸਰਬ ਨਿਰੰਤਰ ਜਨਿਆ ਰਹਾ ਸਭ ਜੀ ਤੇ ਨਾਨਕ ਨਾਮ ਧਿਆਈ ਸਾਹੀ ਤੇਰੇ ਦਇਆਲ ਆਪਣੇ ਭਗਤ ਕਰ ਹੈ ਪ੍ਰਤ ਪਲ ਅਚਰਜ ਤੇਰੀ ਬੰਡਿਆਈ ਨਿਤ ਨਾਨਕ ਨਾਮ ਧਿਆਈ